ਪਾਕਿਸਤਾਨ ਮੁਰਦਾਬਾਦ! ਹਿੰਦੁਸਤਾਨ ਜਿੰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ, ਅੱਤਵਾਦ ਮੁਰਦਾਬਾਦ! ਪਾਕਿਸਤਾਨ ਹਾਏ ਹਾਏ! ਆਤੰਕਵਾਦ ਹਾਏ ਹਾਏ! ਸਾਰੇ ਜਾਣੇ ਜ਼ੋਰ ਇਕੱਠੇ ਹੋ ਕੇ ਆਵਾਜ਼ ਬੁਲੰਦ ਕਰਨੀ ਹੈ ਸਾਰੇ ਭੈਣਾਂ ਭਰਾਵਾਂ ਨੇ। ਪਾਕਿਸਤਾਨ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਹਿੰਦੁਸਤਾਨ ਜ਼ਿੰਦਾਬਾਦ! ਹਿੰਦੁਸਤਾਨ ਜ਼ਿੰਦਾਬਾਦ! ਅੱਗੇ ਵਾਲੇ ਥੋੜਾ ਸਲੋ ਚੱਲੋ, ਜੋ ਗੱਡੀਆਂ ਨੇ ਜੀ, ਬੇਨਤੀ ਹੈ ਹੌਲੀ ਹੌਲੀ ਚੱਲੋ, ਪਰ ਤੁਸੀਂ ਸਾਰੇ ਰਹੋ ਸਪੀਕਰ ਦੇ ਪਿੱਛੇ, ਜਿਹੜੇ ਪੈਦਲ ਆਪਾਂ। ਪਾਕਿਸਤਾਨ ਨਾਲ ਜ਼ਰੂਰ ਜਾਓ। ਪਾਕਿਸਤਾਨ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਹਿੰਦੁਸਤਾਨ ਜ਼ਿੰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਹਾਏ ਹਾਏ! ਪਾਕਿਸਤਾਨ ਹਾਏ ਹਾਏ! ਆਤੰਕਵਾਦੀਆਂ ਨੂੰ ਪਨਾਹ ਦੇਣ ਵਾਲਾ ਦੇਸ਼ ਪਾਕਿਸਤਾਨ ਹਾਏ ਹਾਏ! ਸਾਰੇ ਆਵਾਜ਼ ਬੁਲੰਦ ਕਰਨਗੇ, ਆਤੰਕਵਾਦ ਮੁਰਦਾਬਾਦ! ਹਿੰਦੁਸਤਾਨ ਜ਼ਿੰਦਾਬਾਦ! ਹਿੰਦੁਸਤਾਨ ਜ਼ਿੰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਪਾਕਿਸਤਾਨ ਹਾਏ ਹਾਏ!
ਪਾਕਿਸਤਾਨ ਮੁਰਦਾਬਾਦ! ਹਿੰਦੂ ਮੁਸਲਿਮ ਸਿੱਖ ਏਕਤਾ ਜ਼ਿੰਦਾਬਾਦ! ਹਿੰਦੂ ਮੁਸਲਿਮ ਸਿੱਖ ਏਕਤਾ ਜ਼ਿੰਦਾਬਾਦ! ਅਖੰਡਤਾ ਜ਼ਿੰਦਾਬਾਦ! ਪਾਕਿਸਤਾਨ ਹਾਏ ਹਾਏ! ਪਾਕਿਸਤਾਨ ਹਾਏ ਹਾਏ! ਦੁਕਾਨਦਾਰ ਵੀ ਜਿਹੜੇ ਆਸੇ ਪਾਸੇ ਖੜੇ ਨੇ, ਬੇਨਤੀ ਕਿ ਇਸ ਮਾਰਚ ਦੇ ਵਿੱਚ ਸ਼ਾਮਿਲ ਹੋਣਗੇ, ਕਿਉਂਕਿ ਦੁੱਖ ਦੀ ਘੜੀ ਹੈ, ਸਾਰਾ ਦੇਸ਼ ਇਸ ਵਕਤ ਦੁੱਖ ਦੇ ਵਿੱਚ ਹੈ। ਪਾਕਿਸਤਾਨ ਹਾਏ ਹਾਏ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਪਾਕਿਸਤਾਨ ਹਾਏ ਹਾਏ! ਪਾਕਿਸਤਾਨ ਹਾਏ ਹਾਏ! ਸਾਡੇ ਦੇਸ਼ ਦੀ ਏਕਤਾ ਅਖੰਡਤਾ ਜ਼ਿੰਦਾਬਾਦ! ਹਿੰਦੁਸਤਾਨ ਜ਼ਿੰਦਾਬਾਦ! ਹਿੰਦੂ
ਦੇਖੋ, ਜੋ ਪਹਿਲਗਾਮ ਦੇ ਵਿੱਚ ਘਟਨਾ ਹੋਈ ਹੈ, ਬਹੁਤ ਮੰਦਭਾਗੀ ਘਟਨਾ ਹੋਈ ਹੈਗੀ ਔਰ ਬਹੁਤ ਹੀ ਨਿੰਦਣਯੋਗ ਘਟਨਾ। ਜੋ ਵੀ ਜਿੰਨੇ ਵੀ ਉੱਥੇ ਸਾਥੀ ਜਾਂ ਭਰਾ, ਭੈਣ ਭਰਾ ਘੁੰਮਣ ਗਏ ਸੀ, ਉਹਨਾਂ ਨੂੰ ਨਾਮ ਪੁੱਛ ਕੇ ਜਾਂ ਮਤਲਬ ਗੋਤ ਪੁੱਛ ਕੇ ਉਹਨਾਂ ਨੂੰ ਗੋਲੀਆਂ ਮਾਰੀਆਂ ਗਈਆਂ ਨੇਗੀਆਂ। ਔਰ ਇੱਕ ਸ਼ਾਂਤਮਈ ਮਲੇਰਕੋਟਲੇ ਦੇ ਵਿੱਚੋਂ ਅਸੀਂ ਇਹ ਜਿੱਥੇ ਸਾਰੀਆਂ ਮਤਲਬ ਕੈਟਾਗਰੀਆਂ ਦੇ ਲੋਕ ਰਹਿੰਦੇ ਨੇਗੇ, ਹਿੰਦੂ, ਮੁਸਲਮ, ਸਿੱਖ, ਈਸਾਈ, ਇੱਕ ਬਹੁਤ ਹੀ ਸਾਂਝਾ ਨਾਰਾ ਗਾ। ਔਰ ਜਿੱਥੋਂ ਕਿ ਮਲੇਰਕੋਟਲੇ ਦੇ ਹਾਂ ਦਾ ਨਾਰਾ ਮਾਰਿਆ ਜਾਂਦਾ, ਇੱਥੋਂ ਵੀ ਜਿਹੜਾ ਇਹ ਮੰਦਭਾਗੀ ਘਟਨਾ ਹੋਈ ਹੈਗੀ। ਦੇਖੋ, ਦੇਸ਼ ਦੇ ਵਿੱਚ ਪਿਆਰ, ਨਿਮਰਤਾ ਤੇ ਸਹਿਣਸ਼ੀਲਤਾ ਦੇ ਨਾਲ ਰਹਿਣਾ ਚਾਹੀਦਾਗਾ। ਔਰ ਬਾਹਲੀ ਮੰਦਭਾਗੀ ਘਟਨਾ, ਜੋ ਵੀ ਕਿਸੇ ਮਤਲਬ ਹਿੰਦੂ ਧਰਮ ਜਾਂ ਮੁਸਲਿਮ ਧਰਮ ਦੇ ਵਿੱਚ, ਕਿਸੇ ਵੀ ਧਰਮ ਦੇ ਵਿੱਚ ਇਹ ਜੋ ਮਤਲਬ ਵੈਰ ਵਿਰੋਧਤਾ ਜ਼ਿਆਦਾ ਬੋਲੀ ਜਾ ਰਹੀ ਹੈਗੀ। ਔਰ ਖਾਸ ਕਰਕੇ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਦੇ ਉੱਤੇ ਕਸ਼ਮੀਰ ਦੀ ਸਰਕਾਰ ਨੂੰ ਇਹ ਬੇਨਤੀ ਕਰਦੇ ਆ ਕਿ ਉਹਨਾਂ ਜਿਹੜੇ ਆਤੰਕਵਾਦੀ ਨੇਗੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਇਹ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਔਰ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕਰਕੇ ਇਬਰਤਨਾਕ ਸਜ਼ਾਵਾਂ ਦਿੱਤੀਆਂ ਜਾਣ, ਤਾਂ ਕਿ ਅੱਗੇ ਨੂੰ ਕੋਈ ਹਿੰਮਤ ਨਾ ਕਰ ਸਕੇ ਇਦਾਂ ਦੀ ਇਨਸਾਨੀਅਤ ਦੇ ਕਤਲ ਖੂਨ ਦੀ। ये हिंदू का लहू है, ना मुसलमान का लहू है, बहने ना दो इसे, ये इंसान का लहू है। ਤੇ ਅਸੀਂ ਉਹਨਾਂ ਸਾਰੇ ਆਤੰਕਵਾਦੀਆਂ ਦਾ ਸਖਤ ਵਿਰੋਧ ਕਰਦੇ ਹਾਂ ਜਿਹੜੇ ਇਨਸਾਨੀਅਤ ਦਾ ਕਤਲੇਆਮ ਕਰਦੇ ਹਨ। ਔਰ ਇਸੇ ਸਿਲਸਿਲੇ ਦੀ ਕੜੀ ਜਿਹੜੀ ਕਸ਼ਮੀਰ ਦੇ ਵਿੱਚ ਵਾਪਰੀ ਹੈ ਘਟਨਾ, ਇਹ ਬਹੁਤ ਹੀ ਨਿੰਦਣਯੋਗ ਹੈ ਔਰ ਇਨਸਾਨੀਅਤ ਸੋਜ਼ ਘਟਨਾ ਹੈ। ਔਰ ਉੱਥੇ ਜਿਹੜੇ ਸ਼ਹੀਦ ਹੋਏ ਨੇ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਜਿਹੜੇ ਜ਼ਖਮੀ ਹੋਏ ਨੇ, ਉਹਨਾਂ ਦਾ ਵਧੀਆ ਹਸਪਤਾਲਾਂ 'ਚ ਇਲਾਜ ਕਰਾਇਆ ਜਾਵੇ ਔਰ ਆਤੰਕਵਾਦੀਆਂ ਦਾ ਕੋਈ ਧਰਮ ਨਹੀਂ ਹੁੰਦਾ, ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ।
ਗੋਲੀ ਮਾਰ ਦਿੱਤੀ ਜਾਵੇ।
ਅਕਸਰ ਸੈਲਾਨੀ ਉੱਥੇ ਜਾਂਦੇ ਰਹਿੰਦੇ ਨੇ ਜੀ, ਕੋਈ ਸਰਕਾਰਾਂ ਵੱਲੋਂ ਉੱਥੇ ਪੁਖਤਾ ਪ੍ਰਬੰਧ ਪਹਿਲਾਂ ਵੀ ਹੋਣੇ ਚਾਹੀਦੇ, ਇਸ ਤਰ੍ਹਾਂ ਦੇ ਨਾ ਘਟਨਾ ਵਾਪਰਦੀ।
ਇਹ ਅਸਲ ਦੇ ਵਿੱਚ ਸਾਡੇ ਦੇਸ਼ ਦੇ ਅੰਦਰ ਜੋ ਆਪਸੀ ਭਾਈਚਾਰਾ ਹੈ, ਇੱਥੇ ਦੀ ਜਿਹੜੀ ਅਮਨ ਔਰ ਸ਼ਾਂਤੀ ਦਾ ਮਾਹੌਲ ਹੈ, ਉਸ ਨੂੰ ਖਰਾਬ ਕਰਨ ਦੀਆਂ ਕੋਝੀਆਂ ਹਰਕਤਾਂ ਹਨ। ਅਸੀਂ ਸਮਝਦੇ ਹਾਂ ਕਿ ਅਗਰ ਇਦਾਂ ਦੇ ਆਤੰਕਵਾਦੀਆਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ ਤਾਂ ਮੈਂ ਸਮਝਦਾ ਹਾਂ ਕਿ ਅੱਗੇ ਨੂੰ ਕੋਈ ਹਿੰਮਤ ਨਹੀਂ ਕਰੇਗਾ ਕਿ ਕਿਸੇ ਵੀ ਇਨਸਾਨ ਦਾ ਕਤਲ ਕੀਤਾ ਜਾਵੇ। ਅਸੀਂ ਸਾਰੇ ਦੇਸ਼ ਦੇ ਅੰਦਰ ਹਿੰਦੂ, ਸਿੱਖ, ਮੁਸਲਮਾਨ, ਈਸਾਈ, ਦਲਿਤ ਔਰ ਪਛੜੀਆਂ ਸ਼੍ਰੇਣੀਆਂ ਦੇ ਲੋਕ ਸਾਰੇ ਮਿਲ ਜੁਲ ਕੇ ਰਹਿੰਦੇ ਹਾਂ, ਆਪਸ ਵਿੱਚ ਭਾਈ ਭਾਈ ਹਾਂ। ਅਸੀਂ ਸਾਰੇ ਮਿਲ ਕੇ ਦੇਸ਼ ਦੀ ਹਿਫਾਜ਼ਤ ਕੀਤੀ ਹੈ, ਦੇਸ਼ ਦੀ ਹਿਫਾਜ਼ਤ ਕਰਾਂਗੇ ਔਰ ਇਹਨਾਂ ਆਤੰਕਵਾਦੀਆਂ ਦੀਆਂ ਇਹਨਾਂ ਕੋਝੀਆਂ ਹਰਕਤਾਂ ਨੂੰ ਨਾਕਾਮ ਕਰਾਂਗੇ। ਔਰ ਸਾਡੇ ਦੇਸ਼ ਦੇ ਅੰਦਰ ਅਗਰ ਕੋਈ ਬਾਹਰਲੀ ਤਾਕਤ ਦਖਲਅੰਦਾਜ਼ੀ ਕਰਦੀ ਹੈ, ਅਸੀਂ ਉਹਨੂੰ ਵੀ ਵਾਰਨਿੰਗ ਦਿੰਦੇ ਹਾਂ ਕਿ ਆਪਣੀਆਂ ਇਹਨਾਂ ਹਰਕਤਾਂ ਤੋਂ ਬਾਜ਼ ਆ ਜਾਵੇ, ਨਹੀਂ ਤੇ ਸਾਡੀ ਜਿਹੜੀ ਤਾਕਤ ਹੈ ਉਹਦੇ ਸਾਹਮਣੇ ਉਹ ਬਿਲਕੁਲ ਠਹਿਰ ਨਹੀਂ ਸਕਣਗੇ। ਉਹਨਾਂ ਨੂੰ ਮੂੰਹ ਦੀ ਖਾਣੀ ਪਏਗੀ। ਉਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ।
ਮੇਰਾ ਨਾਮ ਜੀ ਹੈ ਮੁਫਤੀ ਦਿਲਸ਼ਾਦ ਅਹਿਮਦ, ਮੈਂ ਮਲੇਰਕੋਟਲੇ ਤੋਂ ਬਿਲੋਂਗ ਕਰਦਾ। ਅੱਜ ਅਸੀਂ ਉਰੇ ਇਕੱਠੇ ਜੋ ਹੋਏ ਥੇ, ਜਿਹੜੀ ਪਹਿਲਗਾਮ ਦੇ ਅੰਦਰ, ਕਸ਼ਮੀਰ ਦੇ ਅੰਦਰ ਇੱਕ ਬਹੁਤ ਮੰਦਭਾਗੀ ਘਟਨਾ ਹੋਈ ਹੈ, ਉਸ ਦੇ ਰੋਸ ਦੇ ਵਜੋਂ ਔਰ ਉਸ ਦੇ ਵਿਰੋਧ ਦੇ ਵਿੱਚ ਜੋ ਹੈ ਉਸ ਨੂੰ ਕੰਡਮ ਕਰਨ ਦੇ ਲਈ ਅਸੀਂ ਇੱਕ ਅੱਜ ਕੈਂਡਲ ਮਾਰਚ ਕੱਢਿਆ ਹੈ, ਜਿਸ ਦੇ ਅੰਦਰ ਅਸੀਂ ਜਿਹੜੇ ਲੋਕ ਉੱਥੇ ਬੇਕਸੂਰ ਸਾਡੇ ਭਰਾ ਔਰ ਸਾਡੇ ਦੋਸਤ, ਸਾਡੇ ਆਪਦੇ ਲੋਕ ਮਾਰੇ ਗਏ ਨੇ, ਉਹਨਾਂ ਦੀ ਰੂਹ ਦੇ ਲਈ ਸ਼ਾਂਤੀ ਦਾ ਅਸੀਂ ਉਹ ਕੀਤਾ ਕਿ ਅੱਲਾਹ ਤਾਲਾ ਉਹਨਾਂ ਨੂੰ ਪਰਵਰਦਿਗਾਰ ਸ਼ਾਂਤੀ ਦੇਣ ਔਰ ਐਸੇ ਦੁੱਖ ਦੀ ਘੜੀ ਦੇ ਅੰਦਰ ਜੋ ਹੈ ਉਹਨਾਂ ਦੇ ਘਰ ਵਾਲਿਆਂ ਨੂੰ, ਪਿੱਛੇ ਰਹਿਣ ਵਾਲਿਆਂ ਨੂੰ ਅੱਲਾਹ ਤਾਲਾ ਸਬਰ ਦੀ ਤੌਫੀਕ ਦੇਣ। ਅਲਬੱਤਾ ਪੂਰਾ ਭਾਰਤ ਇਸ ਵਕਤ ਉਹਨਾਂ ਪਰਿਵਾਰਾਂ ਦੇ ਨਾਲ ਹੈ ਜਿਨ੍ਹਾਂ ਨੇ ਆਪਣੇ ਅਜ਼ੀਜ਼ਾਂ ਨੂੰ ਖੋਇਆ ਹੈ, ਆਪਣੇ ਪਿਆਰਿਆਂ ਨੂੰ ਖੋਇਆ ਹੈ। ਔਰ ਜਿੱਥੇ ਤੱਕ ਅਸੀਂ ਬਾਤ ਕਰੀਏ ਕਿ ਅੱਜ ਪੂਰੇ ਭਾਰਤ ਦੇ ਅੰਦਰ ਜੋ ਹੈ ਇਸ ਬਾਤ ਦਾ ਸੋਗ ਹੈ, ਇਸ ਬਾਤ ਦਾ ਗਮ ਹੈ, ਗਮ ਦੀ ਲਹਿਰ ਹੈ ਕਿ ਜਿਸ ਤਰ੍ਹਾਂ ਸਾਡੇ ਉਹ ਬੇਕਸੂਰ ਲੋਕ ਉੱਥੇ ਮਾਰੇ ਗਏ ਨੇ। ਅਲਬੱਤਾ ਅਸੀਂ ਅਗਰ ਇਸਲਾਮ ਦੇ ਐਤਬਾਰ ਨਾਲ ਬਾਤ ਕਰੀਏ, ਜਿਹੜੀ ਉੱਥੇ ਇੱਕ ਬਾਤ ਬਹੁਤ ਅਹਿਮ ਸਾਹਮਣੇ ਆਈ, ਉਹ ਸਾਨੂੰ ਸਾਰਿਆਂ ਨੂੰ ਸਮਝਣ ਦੀ ਹੈ ਕਿ ਜਿਹੜੇ ਟੈਰਰਿਸਟ ਤੇ ਯਾਨੀ ਅੱਤਵਾਦੀ ਜਿਹੜੇ ਸੀਗੇ ਤੇ ਦਹਿਸ਼ਤਗਰਦ ਤੇ, ਉਹਨਾਂ ਨੇ ਕਿਤੇ ਨਾ ਕਿਤੇ ਉਹਨਾਂ ਨੂੰ ਕਤਲ ਤਾਂ ਕੀਤਾ ਹੀ, ਲੇਕਿਨ ਉਦੋਂ ਪਿੱਛੇ ਇੱਕ ਉਹ ਐਸੀ ਛਾਪ ਵੀ ਛੱਡ ਕੇ ਗਏ ਨੇ ਕਿ ਜਿਸ ਦੇ ਨਾਲ ਉਹਨਾਂ ਦਾ ਮਨਸੂਬਾ ਇਹ ਲੱਗ ਰਿਹਾ ਹੈ ਕਿ ਪੂਰੇ ਭਾਰਤ ਦੇ ਅੰਦਰ ਉਹ ਜੋ ਹੈ ਨਫ਼ਰਤ ਫੈਲਾਉਣਾ ਚਾਹੁੰਦੇ ਥੇ। ਵਰਨਾ ਇੱਕ ਮਾਰਨ ਵਾਲੇ ਨੂੰ ਇਹ ਚੀਜ਼ ਨਹੀਂ ਹੁੰਦੀ, ਮਾਰਨਾ ਬਹੁਤ ਬੇਸ਼ੱਕ ਜ਼ੁਲਮ ਹੈ, ਮਾਰਨਾ ਨਹੀਂ ਚਾਹੀਦਾ, ਲੇਕਿਨ ਉਸ ਤੋਂ ਇਲਾਵਾ ਵੀ ਕਿ ਕਲਮਾ ਪੜ੍ਹਨ ਨੂੰ ਕਹਿਣਾ, ਮੁਸਲਮਾਨ ਹੋਣ ਦੇ ਬਾਰੇ ਪੁੱਛਣਾ, ਇਹ ਗੋਇਆ ਕਿ ਇੱਕ ਪੂਰੀ ਉਹ ਹੈ ਕਿ ਇਸ ਅੱਗ ਦੇ ਜ਼ਰੀਏ ਉਹ ਪੂਰੇ ਭਾਰਤ ਨੂੰ ਤੋੜਨਾ ਚਾਹੁੰਦੇ ਨੇ, ਪੂਰੇ ਭਾਰਤ ਦੀ ਗੰਗਾ ਜਾਮਨੀ ਤਹਿਜ਼ੀਬ ਨੂੰ ਖਤਮ ਕਰਨਾ ਚਾਹੁੰਦੇ ਨੇ। ਲੇਕਿਨ ਇਸ ਵਕਤ ਜਿਸ ਤਰ੍ਹਾਂ ਅਸੀਂ ਕੰਧੇ ਨਾਲ ਕੰਧਾ ਮਿਲਾ ਕੇ ਚੱਲੇ ਹਾਂ, ਤੁਸੀਂ ਇਹ ਕੈਂਡਲ ਮਾਰਚ ਦੇਖਿਆ ਹੋਊਗਾ ਕਿ ਸਾਰੀ ਕਮਿਊਨਿਟੀਆਂ ਔਰ ਸਾਰੇ ਧਰਮਾਂ ਨੂੰ ਮੰਨਣ ਵਾਲੇ ਲੋਕ, ਹਿੰਦੂ, ਮੁਸਲਿਮ, ਸਿੱਖ, ਈਸਾਈ, ਇਸ ਦਰਦ ਦੀ ਘੜੀ ਦੇ ਅੰਦਰ, ਇਸ ਗਮ ਦੀ ਘੜੀ ਦੇ ਅੰਦਰ ਸਾਡੇ ਉਹਨਾਂ ਪਰਿਵਾਰਾਂ ਦੇ ਨਾਲ ਨੇ।
ਔਰ ਇਸ ਦੇ ਨਾਲ ਇਕੱਠੇ ਹੋ ਕੇ ਅਸੀਂ ਜੋ ਹੈ ਲੜਾਈ ਲੜਨ ਦਾ ਜੋ ਅਹਿਦ ਕੀਤਾ ਹੈ, ਤਾਂ ਇਸ ਦੇ ਨਾਲ ਕਿਤੇ ਨਾ ਕਿਤੇ ਜੋ ਉਹਨਾਂ ਨੇ ਸੋਚ ਬਣਾਈ ਥੀ, ਉਹਨਾਂ ਦੀ ਜੋ ਮਾੜੀ ਸੋਚ ਥੀ, ਇਹਨੂੰ ਕਦਗਨ ਲੱਗੀ ਹੈ, ਇਹਦੇ ਉੱਪਰ ਰੋਕ ਲੱਗੀ ਹੈ ਔਰ ਉਹ ਆਪਣੇ ਮਨਸੂਬੇ ਦੇ ਅੰਦਰ ਨਾਕਾਮ ਹੋਏ ਨੇ।
ਕੀ ਕਹੋਗੇ ਕਸ਼ਮੀਰ ਦੇ ਵਿੱਚ ਦੀ ਘਟਨਾ ਦੇ ਬਾਰੇ ਇਹ?
ਪਹਿਲਗਾਮ ਦੀ ਜੋ ਇਹ ਘਟਨਾ ਹੋਈ ਹੈ ਨਾ, ਇਹਦੇ ਨਾਲ ਸਾਰੇ ਦੇਸ਼ ਦਾ ਹਿਰਦਾ ਵਲੂੰਧਰਿਆ ਗਿਆ ਹੈ। ਸਮੁੱਚੇ ਦੇਸ਼ ਵਾਸੀ ਆਕਰੋਸ਼ 'ਚ ਨੇ, ਗੁੱਸੇ ਦੇ ਵਿੱਚ ਨੇ। ਔਰ ਤੁਸੀਂ ਅੱਜ ਦੇਖ ਸਕਦੇ ਹੋ ਕਿ ਮਲੇਰਕੋਟਲਾ ਨਿਵਾਸੀ ਇਕੱਠੇ ਹੋ ਕੇ ਅੱਜ ਇਹ ਕੈਂਡਲ ਮਾਰਚ ਕੱਢਿਆ ਹੈ। ਇਹ ਕੈਂਡਲ ਮਾਰਚ ਸਮਰਪਿਤ ਹੈ, ਸ਼ਰਧਾਂਜਲੀ ਦਿੰਦਾ ਹੈ ਉਹਨਾਂ ਮ੍ਰਿਤਕਾਂ ਨੂੰ ਜਿਹੜੇ ਬੇਦੋਸ਼ੇ ਮਾਰੇ ਗਏ ਨੇ ਪਹਿਲਗਾਮ ਦੇ ਵਿੱਚ। ਪਰਮਾਤਮਾ ਅੱਗੇ ਅਸੀਂ ਅਰਦਾਸ ਕਰਦੇ ਹਾਂ ਕਿ ਜੋ ਇਸ ਘਟਨਾ ਦੇ ਵਿੱਚ ਜ਼ਖਮੀ ਹੋਏ ਨੇ, ਪਰਮਾਤਮਾ ਉਹਨਾਂ ਨੂੰ ਜਲਦੀ ਸਿਹਤਮੰਦ ਕਰਨ।
ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ, ਸਰਕਾਰਾਂ ਨੂੰ, ਜਿਵੇਂ ਸੈਲਾਨੀ ਜਾਂਦੇ ਨੇ ਉੱਥੇ, ਉਹਨਾਂ ਨੂੰ ਕੀ ਉਦਮ ਹੋਰ ਕਰਨੇ ਚਾਹੀਦੇ ਨੇ?
ਦੇਖੋ ਜੀ, ਮੈਂ ਸੰਗਾਲਾ ਸਾਹਿਬ ਇਹ ਗੱਲ ਕਹੂੰਗਾ ਕਿ ਸਰਕਾਰ ਇਸ ਗੱਲ ਨੂੰ ਦੇਖੇ ਕਿ ਜਿਹੜੇ ਅੱਤਵਾਦੀ ਆਏ ਨੇ, ਉਹ ਅੰਦਰ ਕਿਵੇਂ ਆਏ ਨੇ। ਮੁੱਦਾ ਕੋਈ ਹੋਰ ਕਿਸੇ ਪਾਸੇ ਨਹੀਂ ਜਾਣਾ ਚਾਹੀਦਾ। ਮੁੱਦਾ ਇਸ ਸਮੇਂ ਇਹ ਹੈ ਕਿ ਦੇਸ਼ ਦੀ ਜੋ ਸੁਰੱਖਿਆ ਹੈ, ਇਹਨੂੰ ਕਿਵੇਂ ਵਧਾਇਆ ਜਾਵੇ, ਕਿਵੇਂ ਇਹਨੂੰ ਲਾਮਬੰਦ ਕੀਤਾ ਜਾਵੇ, ਕਿਵੇਂ ਮਜ਼ਬੂਤ ਕੀਤਾ ਜਾਵੇ। ਜੋ ਅੱਤਵਾਦੀ ਆਏ ਨੇ, ਸਾਫ਼ ਜਿਹਾ ਜ਼ਾਹਿਰ ਹੈ ਕਿ ਪਾਕਿਸਤਾਨ ਤੋਂ ਆਏ ਨੇ, ਕਿਵੇਂ ਐਂਟਰ ਹੋਏ ਨੇ, ਇਹ ਦੇਖਣਾ ਚਾਹੀਦਾ ਹੈ। ਕਿਹਨਾਂ ਦਾ ਹੱਥ ਪਿੱਛੇ, ਉਹ ਦੇਖਣਾ ਚਾਹੀਦਾ ਹੈ। ਔਰ ਜਲਦੀ ਤੋਂ ਜਲਦੀ ਕੇਂਦਰ ਸਰਕਾਰ ਨੂੰ ਐਕਸ਼ਨ ਲੈਣਾ ਬਣਦਾ ਹੈ।
ਕੀ ਨਾਮ ਹੈ ਜੀ?
ਮੁਹੰਮਦ ਜ਼ਾਹਿਦ ਪੀਰ ਜੀ। ਅੱਜ ਅਸੀਂ ਪਹਿਲਗਾਮ 'ਚ ਜੋ ਘਟਨਾ ਹੋਈ ਹੈ, ਉਹਦੇ ਵਿੱਚ ਉਰੇ ਹਰ ਸਮਾਜ ਦੇ, ਹਰ ਧਰਮ ਦੇ ਲੋਕ ਅਸੀਂ ਇਕੱਠੇ ਹੋਏ ਹਾਂ। ਇਹ ਕਿਸੇ ਇੱਕ ਮਜ਼ਹਬ ਦੀ ਗੱਲ ਨਹੀਂ ਹੈ, ਕਿਉਂਕਿ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ। ਇਹਨਾਂ ਨੇ ਇੱਕ ਐਸੀ ਘਟਨਾ ਕਰੀ ਹੈ ਦੇਸ਼ ਦਾ ਮਾਹੌਲ ਖਰਾਬ ਕਰਨ ਵਾਸਤੇ। ਸਾਡੀ ਸਰਕਾਰ ਤੋਂ ਵੀ ਇਹੀ ਅਪੀਲ ਹੈ ਕਿ ਇਹਨਾਂ ਨੂੰ ਜਲਦ ਤੋਂ ਜਲਦ ਫੜ ਕੇ ਉਹਨਾਂ ਤੋਂ ਵੀ ਭਿਆਨਕ ਮੌਤ ਐਸੀ ਦਿੱਤੀ ਜਾਵੇ ਤਾਂ ਕਿ ਅੱਗੇ ਨੂੰ ਕੋਈ ਇਹ ਹਿੰਮਤ ਨਾ ਕਰ ਸਕੇ। ਅੱਜ ਅਸੀਂ ਸਾਰੇ ਆਪਣੇ ਧਰਮ ਤੋਂ, ਆਪਣੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ, ਇਹ ਅੱਜ ਮਲੇਰਕੋਟਲੇ ਦੇ ਅੰਦਰ ਨਹੀਂ ਹੈ, ਇਹ ਪੂਰੇ ਦੇਸ਼ ਦੇ ਵਿੱਚ ਇੱਕ ਜਗ੍ਹਾ ਹਰ ਧਰਮ ਦੇ ਲੋਕ ਇਕੱਠੇ ਹੋਏ ਨੇ ਔਰ ਇਨਸ਼ਾਅੱਲਾ ਇਹ ਭਾਈਚਾਰਾ ਉਹਨਾਂ ਅੱਤਵਾਦੀਆਂ ਵਾਸਤੇ ਸਬਕ ਰਹੂਗਾ ਤਾਂ ਕਿ ਉਹ ਹਿੰਮਤ ਨਹੀਂ ਕਰ ਸਕਣਗੇ ਕਿ ਅਸੀਂ ਕੀ ਸੋਚਿਆ ਤਾਂ ਕੀ ਹੋ ਗਿਆ। ਅਸੀਂ ਉਸ ਪਰਿਵਾਰ ਦੇ ਲੋਕਾਂ ਦੇ ਨਾਲ ਖੜੇ ਹਾਂ, ਉਹਨਾਂ ਦੇ ਦੁੱਖ 'ਚ ਹਮੇਸ਼ਾ ਸ਼ਰੀਕ ਰਹਾਂਗੇ। ਔਰ ਇਹੀ ਸਰਕਾਰ ਤੋਂ ਫੇਰ ਮੈਂ ਦੁਬਾਰਾ ਮੰਗ ਕਰਦਾ ਹਾਂ ਕਿ ਇਹਦਾ ਜਲਦ ਤੋਂ ਜਲਦ ਇਨਕੁਆਇਰੀ ਕਰਕੇ ਇਹਦਾ ਪਰਦਾਫਾਸ਼ ਕਰਿਆ ਜਾਵੇ ਤਾਂ ਕਿ ਸੱਚਾਈ ਸਭ ਦੇ ਸਾਹਮਣੇ ਆ ਜਾਵੇ।
ਪਹਿਲਗਾਮ ਦੇ ਵਿੱਚ ਜਿਹੜੇ ਕੁਝ ਇਨੋਸੈਂਟ ਲੋਕ ਉੱਥੇ ਘੁੰਮਣ ਗਏ ਸੀਗੇ, ਉਹਨਾਂ ਨੂੰ ਟਾਰਗੇਟ ਕੀਤਾ, ਟਾਰਗੇਟ ਕਿਲਿੰਗ ਕੀਤੀ ਗਈ ਅੱਤਵਾਦੀਆਂ ਦੇ ਵੱਲੋਂ। ਉਹਦੀ ਅਸੀਂ ਮਲੇਰਕੋਟਲਾ ਦੇ, ਪੰਜਾਬ ਦੇ ਔਰ ਸਾਰੇ ਹਿੰਦੁਸਤਾਨ ਦਾ ਜਿਹੜਾ ਮੁਸਲਮਾਨ ਹੈ, ਅਸੀਂ ਪੁਰਜ਼ੋਰ ਉਹਦੀ ਮਜ਼ੰਮਤ ਕਰਦੇ ਹਾਂ। ਬਲਕਿ ਕਸ਼ਮੀਰ ਦਾ ਜਿਹੜਾ ਮੁਸਲਮਾਨ ਹੈ, ਉੱਥੇ ਉਹਨਾਂ ਦੇ ਉਸ ਦਿਨ ਦੀ ਰੋਟੀ ਤੱਕ ਨਹੀਂ ਪੱਕੀ ਹੈ। ਉਹਨਾਂ ਨੂੰ ਇੰਨੇ ਜ਼ਿਆਦਾ ਗਮਜ਼ਦਾ ਨੇ। ਔਰ ਜਿਹੜੇ ਲੋਕ ਉੱਥੇ ਸਰਵਾਈਵ ਕੀਤੇ ਨੇ, ਉਹਨਾਂ ਨੇ ਵੀ ਦੱਸਿਆ ਕਿ ਉੱਥੇ ਇੱਕ ਲੜਕਾ ਬਚਾਉਂਦਾ ਬਚਾਉਂਦਾ ਵੀ ਉਹਨਾਂ ਨੂੰ, ਉਹ ਵੀ ਬੰਦਾ ਉੱਥੇ, ਹਾਂ, ਸ਼ਹੀਦ ਹੋਇਆ। ਔਰ ਦੂਸਰੀ ਗੱਲ, ਜਿਹੜਾ ਇਸ ਵਕਤ ਉਹ ਅੱਤਵਾਦ ਜਿਹੜਾ ਪੂਰੀ ਦੁਨੀਆ ਦੇ ਵਿੱਚ ਕਿਸੇ ਵੀ ਕੰਟਰੀ ਦੇ ਵਿੱਚ ਹੋਵੇ, ਭਾਰਤ ਦੇ ਵਿੱਚ ਜਿਹੜਾ ਇਹ ਘਟਨਾ ਹੋਈ ਹੈ, ਇਹ ਹੋਵੇ, ਇਜ਼ਰਾਈਲ ਵੱਲੋਂ ਜੋ ਫਿਲਸਤੀਨ ਦੇ ਉੱਪਰ ਜ਼ੁਲਮ ਕੀਤਾ ਜਾ ਰਿਹਾ, ਅੱਤਵਾਦ ਫੈਲਾਇਆ ਜਾ ਰਿਹਾ, ਉਹ ਹੋਵੇ, ਉਸ ਤੋਂ ਇਲਾਵਾ ਨਕਸਲਾਈਟ ਜਿਹੜੇ ਹੈਗੇ ਨੇ ਏਰੀਆਜ਼, ਉਹ ਹੋਵੇ, ਅੱਤਵਾਦ ਦਾ ਤਾਂ ਦੁਨੀਆ ਦੇ ਵਿੱਚ ਕਿਤੇ ਨਾਮੋ ਨਿਸ਼ਾਨ ਵੀ ਨਹੀਂ ਹੋਣਾ ਚਾਹੀਦਾ। ਔਰ ਖਾਸ ਕਰਕੇ ਜਿਹੜੇ ਲੋਕ ਇਹਨੂੰ ਧਰਮ ਦੇ ਨਾਲ ਜੋੜ ਰਹੇ ਨੇ, ਤਾਂ ਪਹਿਲੀ ਗੱਲ, ਕੋਈ ਵੀ ਧਰਮ ਅੱਤਵਾਦ ਨਹੀਂ ਸਿਖਾਉਂਦਾ। ਇਸਲਾਮ, ਅਗਰ ਕੋਈ ਬੰਦਾ ਇਹ ਕਹਿੰਦੇ ਨੇ ਕਿ ਉਹ ਮੁਸਲਮਾਨ ਹੈ ਜਾਂ ਕਿਸੇ ਧਰਮ ਨਾਲ ਜੋੜਨ ਦੀ ਕੋਸ਼ਿਸ਼ ਕਰ ਰਿਹਾ ਹੈ, ਤਾਂ ਚਲੋ ਜਿਨ੍ਹਾਂ ਨੇ ਨਫ਼ਰਤ ਫੈਲਾਣੀ ਆ, ਉਹ ਤਾਂ ਕਿਸੇ ਨਾ ਕਿਸੇ ਉਹਦੇ ਨਾਲ ਹਮੇਸ਼ਾ ਜੋੜਦੇ ਹੀ ਰਹੇ ਨੇ। ਮਗਰ ਇਸਲਾਮ ਤੁਹਾਨੂੰ ਮੈਂ ਦੱਸ ਦਿੰਦਾ ਕਿ ਇਸਲਾਮ ਸਾਨੂੰ ਇਹ ਸਿਖਾਉਂਦਾ ਹੈ ਕਿ ਅਗਰ ਕਿਸੇ ਨੇ ਨਾਹਕ ਕਿਸੇ ਇੱਕ ਬੇਗੁਨਾਹ ਇਨਸਾਨ ਨੂੰ ਕਤਲ ਕਰਤਾ, ਤਾਂ ਮੰਨ ਲਓ ਉਹਨੇ ਪੂਰੀ ਇਨਸਾਨੀਅਤ ਦਾ ਕਤਲ ਕਰਤਾ, ਪੂਰੀ ਦੁਨੀਆ ਦਾ ਕਤਲ ਕਰਤਾ। ਐਡਾ ਬੜਾ ਗੁਨਾਹ ਹੈ ਔਰ ਉਹਦੀ ਕੋਈ ਮਾਫੀ ਨਹੀਂ ਹੈ, ਉਹਦੀ ਕੋਈ ਬਖਸ਼ਿਸ਼ ਨਹੀਂ ਹੈ। ਤਾਂ ਇਹ ਜਿਹੜੇ ਲੋਕ ਇਹ ਦਹਿਸ਼ਤਗਰਦੀ ਫੈਲਾ ਰਹੇ ਨੇ, ਇਹ ਜਿਹੜਾ ਕਿਸੇ ਮੁਲਕ ਦੀ ਸ਼ਹਿ ਦੇ ਉੱਪਰ, ਜੇ ਪਾਕਿਸਤਾਨ ਦਾ ਵੀ ਇਹਦੇ ਵਿੱਚ ਹੱਥ ਹੈ, ਤਾਂ ਅਸੀਂ ਉਹ ਮੁਸਲਮਾਨ ਆ ਭਾਰਤ ਦੇ ਜਿਨ੍ਹਾਂ ਨੇ 1947 ਦੇ ਵਿੱਚ ਪਾਕਿਸਤਾਨ ਨੂੰ ਰਿਜੈਕਟ ਕੀਤਾ ਹੋਇਆ ਹੈ। ਅਸੀਂ ਟੂ ਨੇਸ਼ਨ ਥਿਊਰੀ ਨੂੰ ਰਿਜੈਕਟ ਕੀਤਾ ਹੋਇਆ ਹੈ। ਸਾਡੇ ਜਿਹੜੇ ਪੂਰਵਜ ਸੀਗੇ, ਸਾਡੇ ਜਿਹੜੇ ਪੁਰਖੇ ਸੀਗੇ, ਉਹਨਾਂ ਨੇ ਇਸ ਮੁਲਕ ਨੂੰ ਚੁਣਿਆ ਸੀਗਾ ਔਰ ਉਸ ਦਿਨ ਇੱਕ ਵਾਅਦਾ ਵੀ ਕੀਤਾ ਸੀ ਇਸ ਮੁਲਕ ਨਾਲ, ਇਸ ਮੁਲਕ ਦੀ ਮਿੱਟੀ ਦੇ ਨਾਲ ਕਿ ਜਦੋਂ ਵੀ ਜ਼ਰੂਰਤ ਪਊਗੀ ਇਸ ਮੁਲਕ ਨੂੰ, ਤਾਂ ਸਭ ਤੋਂ ਪਹਿਲਾਂ ਲਹੂ ਜਿਹੜਾ ਹੋਊਗਾ ਮੁਸਲਮਾਨ ਅਸੀਂ ਇਸ ਮੁਲਕ ਦੀ ਹਿਫਾਜ਼ਤ ਵਾਸਤੇ ਡੋਲਾਂਗੇ। ਇਹ ਵਾਅਦਾ ਵੀ ਅਸੀਂ ਨਾਲ ਕੀਤਾ ਸੀਗਾ। ਤਾਂ ਪਾਕਿਸਤਾਨ ਦਾ ਅਗਰ ਇਸ ਦੇ ਵਿੱਚ ਹੱਥ ਨਿਕਲਦਾ, ਤਾਂ ਮੈਂ ਬਿਲਕੁਲ ਸਾਰੇ ਭਾਰਤ ਦੇ ਮੁਸਲਮਾਨਾਂ ਵੱਲੋਂ ਇਹ ਕਹਿਣਾ ਚਾਹਾਂਗਾ ਕਿ ਭਾਰਤ ਦੀ ਸਰਕਾਰ ਨੂੰ ਕਿ ਤੁਸੀਂ ਇਹਨਾਂ ਦੇ ਉੱਪਰ ਵਾਰ ਇੰਪੋਜ਼ ਕਰੋ, ਇਹਨਾਂ ਦੇ ਨਾਲ ਸਿੱਧੀ ਦੋ ਦੋ ਹੱਥ ਕਰੋ ਔਰ ਭਾਰਤ ਦਾ ਜਿਹੜਾ ਮੁਸਲਮਾਨ ਹੈ, ਅਸੀਂ ਤੁਹਾਡੇ ਨਾਲ ਖੜੇ ਹਾਂ। ਕੋਈ ਵੀ ਇੱਕ ਵੀ ਬੰਦਾ, ਮੈਂ ਕਹੂੰਗਾ ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਵੀ ਮੁਸਲਮਾਨ ਐਸਾ ਨਹੀਂ ਹੋਊਗਾ ਜਿਹਦੀਆਂ ਅੱਖਾਂ ਨਮ ਨਾ ਹੋਈਆਂ ਹੋਣ ਆਹ ਘਟਨਾ ਦੇਖ ਕੇ। ਜਿਹੜੇ ਮੰਜ਼ਰ ਉੱਥੋਂ ਸਾਹਮਣੇ ਆਏ ਨੇ, ਜਿਹੜੀ ਮੈਂ ਤੁਹਾਨੂੰ ਗੱਲ ਕਹਿ ਰਿਹਾ, ਮੈਂ ਉੱਥੋਂ ਆਥੈਂਟਿਕ ਗੱਲ ਕਰ ਰਿਹਾ ਵੀ ਸੱਚੀ ਕਈ ਲੋਕ ਐਸੇ ਜਿਹੜੇ, ਮੈਨੂੰ ਗੱਲ ਹੋਈ ਹੈ ਮੇਰੀ ਉੱਥੇ ਕਸ਼ਮੀਰ ਦੇ ਵਿੱਚ, ਉਹ ਕਹਿੰਦੇ ਸਾਡੇ ਘਰਾਂ ਦੇ ਵਿੱਚ ਰੋਟੀ ਨਹੀਂ ਪੱਕੀ ਹੈਗੀ, ਕਿਉਂਕਿ ਜੋ ਦਰਦਨਾਕ ਘਟਨਾ, ਇੱਕ ਲੋਕ ਉੱਥੇ ਘੁੰਮਣ ਗਏ ਨੇ ਆਪਣੇ ਘਰ ਦੇ ਵਿੱਚ ਹੀ ਮਲੇਰਕੋਟਲੇ, ਮੰਨ ਲਓ ਕੋਈ ਬਾਹਰੋਂ ਆ ਜਾਵੇ ਇੱਥੇ, ਰੱਬ ਨਾ ਕਰੇ ਕੋਈ ਐਸੀ ਘਟਨਾ ਹੋ ਜਾਵੇ, ਕੀ ਸ਼ਹਿਰ ਵਾਸੀ ਕੋਈ ਉਹ ਹੋਊਗਾ? ਔਰ ਇਹਦੇ ਨਾਲ ਹੀ ਮੈਂ ਜ਼ਰੂਰ ਇੱਕ ਹੋਰ ਅਪੀਲ ਕਰਨਾ ਚਾਹੁੰਦਾ ਕਿ ਕੁਝ ਫਿਰਕਾ ਪ੍ਰਸਤ ਤਾਕਤਾਂ ਜਿਹੜੀਆਂ ਇੱਥੇ ਕਸ਼ਮੀਰੀ ਸਟੂਡੈਂਟਸ ਨੂੰ ਟਾਰਗੇਟ ਕਰ ਰਹੀਆਂ ਨੇ, ਤਾਂ ਉਹ ਵੀ ਟੈਰਰਿਸਟ ਨੇ ਮੈਂ ਕਹੂੰਗਾ, ਕਿਉਂਕਿ ਉਹ ਵੀ ਦਹਿਸ਼ਤ ਫੈਲਾ ਰਹੇ ਨੇ। ਕਿਸੇ ਨੂੰ ਡਰਨ ਦੀ ਲੋੜ ਨਹੀਂ ਹੈ, ਇਹ ਪੰਜਾਬ ਹੈ, ਹਾਦੇ ਨਾਰੇ ਦੀ ਧਰਤੀ ਹੈ ਮਲੇਰਕੋਟਲਾ। ਅਗਰ ਕਿਸੇ ਨੂੰ ਕੋਈ ਵੀ ਕੋਈ ਤੰਗ ਕਰਦਾ ਤਾਂ ਸਾਨੂੰ ਦੱਸਿਆ ਜਾਵੇ ਔਰ ਇੱਥੇ ਮਲੇਰਕੋਟਲੇ ਦੇ ਵਿੱਚ ਆ ਜਾਓ ਤੁਸੀਂ, ਕੋਈ ਵੀ ਤੁਹਾਨੂੰ ਤੁਹਾਡੀ ਹਵਾ ਵੱਲ ਵੀ ਨਹੀਂ ਝਾਕ ਸਕਦਾ ਇਨਸ਼ਾਅੱਲਾ। ਔਰ ਦੂਸਰੀ ਗੱਲ, ਸਾਰੇ ਮਲੇਰਕੋਟਲਾ ਵਾਸੀਆਂ ਵੱਲੋਂ, ਹਿੰਦੂ, ਮੁਸਲਿਮ, ਸਿੱਖ, ਈਸਾਈਆਂ ਵੱਲੋਂ ਅਸੀਂ ਜੋ ਇਹ ਘਟਨਾ ਹੋਈ ਹੈ, ਇਹਦੀ ਪੁਰਜ਼ੋਰ ਮਜ਼ੰਮਤ ਕਰਦੇ ਹਾਂ। ਅਸੀਂ ਮੁਲਕ ਦੀ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜੋ ਵੀ ਉਹ ਐਕਸ਼ਨ ਲਊਗੀ, ਤਾਂ ਇਨਸ਼ਾਅੱਲਾ ਪੂਰੇ ਮਲੇਰਕੋਟਲੇ ਦਾ ਹਰ ਧਰਮ ਦਾ ਬੰਦਾ, ਪੂਰੇ ਪੰਜਾਬ ਦੇ ਬੰਦੇ ਅਸੀਂ ਤੁਹਾਡੇ ਨਾਲ ਖੜੇ ਹਾਂ ਮੋਢੇ ਨਾਲ ਮੋਢਾ ਲਾ ਕੇ।
ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ!
ਪਾਕਿਸਤਾਨ ਅੱਤਵਾਦ ਅੱਤਵਾਦ
ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!